ਗੁਰਦਾਸਪੁਰ ਦੇ ਪਿੰਡ ਡੱਲਾ ਦੇ ਵਿੱਚ ਦੋ ਰੋਜ਼ਾ Football Night Tournament ਦੀ ਸ਼ੁਰੂਆਤ ਹੋਈ ਹੈ। ਉੱਥੇ ਇਸ ਟੂਰਨਾਮੈਂਟ ਦੀ ਸ਼ੁਰੂਆਤ ਕਰਨ ਲਈ ਵਿਸ਼ੇਸ਼ ਤੌਰ ਤੇ ਭਾਜਪਾ ਨੇਤਾ Ravikaran Singh Kahlon ਅਤੇ ਦੁਬਈ ਕਾਰੋਬਾਰੀ ਸਮਾਜ ਸੇਵੀ ਗੁਰਵਿੰਦਰ ਸਿੰਘ ਸੰਗਰ ਨੇ ਉਦਘਾਟਨ ਕੀਤਾ। ਉੱਥੇ ਇਸ ਟੂਰਨਾਮੈਂਟ ਵਿੱਚ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਤੋਂ ਕਰੀਬ ਵੀਹ ਫੁੱਟਬਾਲ ਟੀਮਾਂ ਨੇ ਵੀ ਜਿਹੜੇ ਮੁਕਾਬਲੇ ਕਰਵਾਏ ਗਏ। ਪਹਿਲੇ ਦਿਨ ਇਸ ਟੂਰਨਾਮੈਂਟ ਦਾ ਉਦਘਾਟਨ ਕਰਨ ਪਹੁੰਚੇ Ravikaran Singh Kahlon ਨੇ ਟੂਰਨਾਮੈਂਟ ਪ੍ਰਬੰਧਕਾਂ ਅਤੇ ਸਮਾਜ ਸੇਵੀ ਗੁਰਵਿੰਦਰ ਸਿੰਘ ਸੰਗਰ ਦੀ ਸ਼ਲਾਘਾ ਕੀਤੀ।
ਧੰਨਵਾਦ ਕਰਦਾ ਬਾਬਾ ਦੀਪ ਸਿੰਘ ਜੀ ਫੁੱਟਬਾਲ ਜਿਹੜੀ ਸੁਸਾਇਟੀ ਆ, ਉਹਨਾਂ ਦੇ ਪ੍ਰਧਾਨ ਜਾਂ ਉਹਦੇ ਮੇਰਾ ਵੱਡਾ ਛੋਟਾ ਭਾਈ ਗੁਰਵਿੰਦਰ ਸਿੰਘ ਸੰਘਰ, ਜਿਨ੍ਹਾਂ ਨੇ ਮੈਨੂੰ ਮੌਕਾ ਦਿੱਤਾ ਕਿ ਇਹ ਇੱਥੇ ਮੈਂ ਆ ਕੇ ਸਾਰਾ ਜਿਹੜਾ ਫੁੱਟਬਾਲ ਦਾ ਮੈਚ ਸ਼ੁਰੂ ਹੋਣ ਜਾ ਰਿਹਾ, ਉਹਦੇ ਵਾਸਤੇ ਆਏ ਹਾਂ। ਮੈਂ ਇਹਨਾਂ ਨੂੰ ਇਸ ਗੱਲ ਦੀ ਵਧਾਈ ਵੀ ਦਿੰਦਾ, ਇਹਨਾਂ ਦਾ ਬਹੁਤ ਵਧੀਆ ਉਪਰਾਲਾ ਵਾ, ਕਿਉਂਕਿ ਫੁੱਟਬਾਲ ਦੀ ਇਹ ਜਿਹੜਾ ਇਲਾਕਾ ਵਾ, ਇੱਕ ਫੁੱਟਬਾਲ ਦੀ ਨਰਸਰੀ ਮੰਨਿਆ ਜਾਂਦਾ ਵਾ ਤੇ ਇਹਨਾਂ ਨੇ ਉਸ ਨਰਸਰੀ ਨੂੰ ਇੱਕ ਬਹੁਤ ਵਧੀਆ ਤਰੀਕੇ ਨਾਲ ਸਾਂਭ ਕੇ ਰੱਖਿਆ ਵਾ ਤੇ ਚੋਟੀ ਦੇ ਖਿਡਾਰੀ ਜਿਹੜੇ ਨੇ ਪੈਦਾ ਕਰ ਰਹੇ ਨੇ। ਬਾਬਾ ਦਰਸ਼ਨ ਸਿੰਘ ਜੀ ਮੇਰਾ ਖਿਆਲ ਇੱਥੋਂ ਦੇ ਜਿਹੜੇ ਕਰਤਾ ਧਰਤਾ ਨੇ, ਜਿਨ੍ਹਾਂ ਨੇ ਪਹਿਲਾਂ ਸਾਰਾ ਇੱਥੋਂ ਦੀ ਫੁੱਟਬਾਲ ਦੀ ਜਿਹੜੀ ਅਕੈਡਮੀ ਸ਼ੁਰੂ ਕਰਾਈ, ਮੈਂ ਉਹਨਾਂ ਨੂੰ ਵੀ ਵਧਾਈ ਦਿੰਦਾ ਕਿ ਉਹਨਾਂ ਨੇ ਸਾਰੀ ਇਸ ਖੇਡ ਨੂੰ ਸਾਂਭ ਕੇ ਰੱਖਿਆ ਤੇ ਗੁਰੂ ਅੱਗੇ ਅਰਦਾਸ ਕਰਦਾ ਕਿ ਇਹ ਜਿਹੜੀ ਆ ਸਾਰੀ ਇਹਨਾਂ ਦੀ ਟੀਮ ਜਿਸ ਤਰੀਕੇ ਨਾਲ ਕੰਮ ਕਰ ਰਹੇ, ਪਰਮਾਤਮਾ ਇਹਨਾਂ ਨੂੰ ਮਿਹਰ ਭਰਿਆ ਹੱਥ ਰੱਖੇ ਤੇ ਹੋਰ ਵਧੀਆ ਤਰੀਕੇ ਦੇ ਨਾਲ ਇਹ ਸਾਰੀ ਗੇਮ ਨੂੰ ਅੱਗੇ ਲੈ ਕੇ ਜਾਣ। ਮੈਂ ਮੇਰਾ ਛੋਟਾ ਵੀਰ ਕਮਲ ਜੋਤੀ ਵੀ ਆਇਆ ਵਾ ਇੱਥੇ, ਕਿਉਂਕਿ ਭਾਵੇਂ ਮੈਂ ਅੱਜ ਇਸ ਇਲਾਕੇ 'ਚ ਪਹਿਲੀ ਵਾਰੀ ਆਇਆ, ਪਰ ਮੇਰਾ ਮਨ ਬੜਾ ਖੁਸ਼ ਹੋਇਆ ਜਿਸ ਤਰ੍ਹਾਂ ਇਹਨਾਂ ਨੇ ਸਾਰੀ ਗਰਾਊਂਡ ਸਾਰਿਆਂ ਨੇ ਮਿਲ ਕੇ ਵਧੀਆ ਤਰੀਕੇ ਨਾਲ ਉਹਦੀ ਗਰਾਊਂਡ ਜਿਹੜੀ ਉਹ ਸਾਂਭੀ ਆ। ਬਾਕੀ ਪਰਮਾਤਮਾ ਕਰੇ ਕਿ ਇਹ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰਨ ਸਾਰੀ ਇਹਨਾਂ ਦੀ ਟੀਮ ਜਿਹੜੀ ਹੈ।
ਸਭ ਨੌਜਵਾਨਾਂ ਨੂੰ ਕੀ ਕਹਿਣਾ ਚਾਹੁੰਦੇ ਖੇਡਾਂ ਵੱਲ ਵਧਣ?
ਮੈਂ ਦੇਖੋ ਇਹ ਸਾਰਿਆਂ ਨੂੰ ਅਪੀਲ ਕਰੂੰਗਾ ਕਿ ਜਿਹੜੇ ਆ ਸਾਰੇ ਮੁੰਡੇ ਨੌਜਵਾਨ ਜਿਹੜੇ ਨੇ, ਉਹ ਨਸ਼ੇ ਤਿਆਗਣ ਤੇ ਖੇਡ ਵਾਲੇ ਪਾਸੇ ਆਉਣ, ਕਿਉਂਕਿ ਖੇਡਣ ਦੇ ਵਿੱਚ ਜਿਹੜਾ ਵਾ ਹੱਸਣ ਖੇਡਣ ਮਨ ਕਾ ਚਾਓ, ਸਾਡੇ ਗੁਰੂ ਸਾਹਿਬਾਨ ਨੇ ਵੀ ਕਿਹਾ ਵਾ। ਤੇ ਅਗਰ ਆਪਾਂ ਖੇਡ ਦੇ ਵਿੱਚੋਂ ਜਾਵਾਂਗੇ ਤਾਂ ਅੱਜ ਕੱਲ੍ਹ ਸਪੋਰਟਸ ਦੇ ਵਿੱਚ ਬਹੁਤ ਜ਼ਿਆਦਾ ਜਿਹੜੇ ਮੌਕੇ ਮਿਲ ਰਹੇ ਨੇ, ਚਾਹੇ ਉਹ ਆਪਣੀਆਂ ਨੌਕਰੀਆਂ ਨੇ, ਉਹਦੇ ਵਿੱਚ ਵੀ ਜਿਹੜਾ ਵਾ ਸਪੋਰਟਸ ਨੂੰ ਬਹੁਤ ਜ਼ਿਆਦਾ ਜਿਹੜਾ ਵਾ ਉਹਦੇ ਵਿੱਚ ਕੋਟੇ ਮਿਲ ਰਹੇ ਨੇ ਸਾਰਾ ਕੁਝ। ਤੇ ਮੈਂ ਇਹਨਾਂ ਨੂੰ ਕਹੂੰਗਾ ਕਿ ਚੰਗੀ ਟੀਮ ਦੇ ਨਾਲ ਖੇਡਣ ਤੇ ਤਾਂ ਕਿ ਜਿਹੜਾ ਵਾ ਇਹਨਾਂ ਦਾ ਜਿਹੜਾ ਵਧੀਆ ਜ਼ਿੰਦਗੀ ਜਿਹੜੀ ਬਸਰ ਹੋਵੇ।
ਭਾਜੀ, ਆਪਣਾ ਨਾਮ ਬੋਲਿਓ।
ਬਲਜੀਤ ਸਿੰਘ ਨਾਮ ਹੈ ਜੀ ਮੇਰਾ।
ਸਰ, ਇੱਥੇ ਤੁਸੀਂ ਆਏ ਅੱਜ, ਕਿਸ ਖੇਡ ਵਾਸਤੇ ਆਏ?
ਅਸੀਂ ਫੁੱਟਬਾਲ ਦੇ ਪ੍ਰੇਮੀ ਹਾਂ, ਫੁੱਟਬਾਲ ਖੇਡਣ ਆਏ ਹਾਂ। ਅਹ ਦੂਸਰਾ ਟੂਰਨਾਮੈਂਟ ਇਹਨਾਂ ਦਾ, ਬਹੁਤ ਵਧੀਆ ਟੂਰਨਾਮੈਂਟ ਕਰਾ ਰਹੇ ਨੇ।
ਕਿਹੜੇ ਪਿੰਡ ਦੇ ਹੋ?
ਇਹ ਸਾਡੇ ਨਾਲ ਲੱਡਾ ਮੁੰਡਾ ਖੇਡ ਰਿਹਾ ਹੈ ਤੇ ਡਾਲੇ ਚੱਕ ਵਾਲੇ ਡਾਲੇ ਦੱਲੇ ਚੱਕਰੇ ਕਰਾਉਂਦੇ ਆ ਇਹਨਾਂ ਦੱਲਾ।
ਲੱਡਾ ਮੁੰਡਾ। ਪਿੰਡ ਡੱਲਾ। ਸਰ, ਕੀ ਕਹਿਣਾ ਚਾਹੁੰਦੇ ਨੌਜਵਾਨਾਂ ਨੂੰ ਕਿ ਗੇਮਾਂ ਦੇ ਵਿੱਚ ਹੋਏ?
ਨੌਜਵਾਨਾਂ ਨੂੰ ਇਹ ਹੈ ਵੀ ਨਸ਼ਿਆਂ ਨੂੰ ਛੱਡ ਕੇ ਗਰਾਊਂਡਾਂ ਜਾਓ, ਵੱਧ ਤੋਂ ਵੱਧ ਮਿਹਨਤ ਕਰੋ। ਮਿਹਨਤ ਦਾ ਹੀ ਪ੍ਰਤੀਕ ਹੈ, ਜਿੰਨਾ ਮਿਹਨਤ ਕਰ ਲਓਗੇ ਉਨਾ ਹੀ ਫਲ ਮਿਲੇਗਾ।
ਤੁਹਾਨੂੰ ਲੱਗਦਾ ਪਿੰਡਾਂ 'ਚ ਇਹੋ ਜਿਹੇ ਪ੍ਰੋਗਰਾਮ ਹੋਣੇ ਚਾਹੀਦੇ ਆ?
ਹਾਂ, ਡੇਲੀ ਹੋਣਾ ਚਾਹੀਦੇ ਆ। ਹਰ ਪਿੰਡ ਨੂੰ ਚਾਹੀਦਾ ਵੀ ਟੂਰਨਾਮੈਂਟ ਕਰਾਉਣਾ। ਜਿੰਨੇ ਵੀ ਯੰਗ ਰਿਲੇਸ਼ਨ ਹੈ, ਸਭ ਤੋਂ ਵਧੀਆ ਗਾਂਹ ਆਉਣਗੇ, ਫੁੱਟਬਾਲ ਖੇਡਣਗੇ ਤੇ ਵਧੀਆ ਗੇਮ ਹੈ ਫੁੱਟਬਾਲ।
ਭਾਜੀ, ਆਪਣੇ ਨਾਮ ਦੱਸ ਦਿਓ।
ਸਤਿ ਸ਼੍ਰੀ ਅਕਾਲ ਜੀ, ਮੈਂ ਐਮਈ ਅਠਵਾਲ।
ਸਰ, ਇਹ ਕਿੱਥੋਂ ਦੀ ਟੀਮ ਆ ਤੇ ਕਿੱਥੇ ਹੈ?
ਇਹ ਸਾਡੀ ਲੱਦਾ ਮੁੰਡੇ ਦੀ ਟੀਮ ਆ, ਜੋ ਕਿ ਮਤਲਬ ਅਸੀਂ ਖੁਦ ਤਿਆਰ ਕੀਤੀ ਹੋਈ ਆ। ਮਤਲਬ ਇੰਨਾ ਪਹਿਲਾਂ ਟਾਈਮ ਨਹੀਂ ਸੀ ਲੱਗਾ ਸਾਨੂੰ, ਇਹ ਨਵੀਂ ਪਨੀਰੀ ਅਸੀਂ ਤਿਆਰ ਕਰ ਰਹੇ ਹਾਂ ਹੁਣ। ਤੇ ਜੋ ਸਹਿਯੋਗ ਆ ਇਹਦੇ ਵਿੱਚ ਭਾਜੀ ਪਿੰਟੂ ਸਾਡੇ ਭਾਈ ਜੋ ਯੂ ਐਸ ਏ ਤੋਂ ਆ, ਉਹਨਾਂ ਦਾ ਬਹੁਤ ਸਹਿਯੋਗ ਆ ਤੇ ਖੁਦ ਪਿੰਡ ਦੇ ਹੀ ਮੋਹਤਬਰ ਜੋ ਬੰਦੇ ਆ ਥੋੜੇ ਨਾਲ ਚੱਲਣ ਦੇ ਆ ਭਾਈ ਦੇ ਸਹਿਯੋਗ ਨਾਲ। ਜੋ ਅਸੀਂ ਪਿੰਡ ਦੇ ਵਿੱਚ ਮਤਲਬ ਨਵਾਂ ਉਪਰਾਲਾ ਕੀਤਾ, ਡੇ ਨਾਈਟ ਲਾਈਟਾਂ ਵੀ ਲਵਾਈਆਂ ਹੋਈਆਂ ਵਾ ਤੇ ਮਤਲਬ ਗਰਾਊਂਡ ਪੂਰੀ ਤਿਆਰ ਕੀਤੀ ਹੋਈ ਹੈ।
ਸਰ, ਫਿਰ ਕਿੰਨੀ ਕੁ ਮਿਹਨਤ ਲੱਗਦੀ ਨੌਜਵਾਨਾਂ ਨੂੰ ਸਿਖਾਉਣ 'ਚ?
ਹਾਂਜੀ।
ਕਿੰਨੀ ਕੁ ਫਿਰ ਮਿਹਨਤ ਲੱਗਦੀ ਹੈ ਇਹਨਾਂ ਨੂੰ?
ਮਿਹਨਤ ਸ਼ਾਮ ਤੋਂ ਤਿੰਨ ਵਜੇ ਤੋਂ ਗਰਾਊਂਡ ਦੇ ਵਿੱਚ ਆ ਜਾਂਦੇ ਆ ਤੇ ਸ਼ਾਮਾਂ ਨੂੰ ਅੱਠ ਵਜੇ ਗਰਾਊਂਡ ਤੋਂ ਬਾਅਦ ਜਾਂਦੇ ਆ, ਆਪਣਾ ਵਰਕ ਵਰਕ ਸਾਰਾ ਕੁਝ ਕਰਕੇ।
ਅੱਜ ਕਿਹੜੀ ਜਗ੍ਹਾ ਜਿੱਤ ਕੇ ਆਏ ਨੇ ਮੈਚ?
ਕੁਝ ਸਾਡੇ ਖਿਡਾਰੀ ਮਤਲਬ ਕੁਝ ਕੰਮਾਂ ਦੇ ਕਰਕੇ ਤੇ ਕੁਝ ਪ੍ਰੋਬਲਮਾਂ ਦੇ ਕਰਕੇ ਮਤਲਬ ਜਿਹੜੇ ਨਹੀਂ ਆ ਸਕੇ, ਮਤਲਬ ਸਾਡੀ ਪੂਰੀ ਟੀਮ ਨਹੀਂ ਆ ਸਕੀ।
ਅੱਜ ਕਿਹੜੀ ਜਗ੍ਹਾ ਤੇ ਖੇਡਣ ਆਏ?
ਅੱਜ ਅਸੀਂ ਦਿਆਲਗੜ੍ਹ ਅਹ ਡੱਲਾ ਖੇਡਣ ਆਏ ਹਾਂ।
ਕਿਹੜੀ ਟੀਮ ਨਾਲ ਆਪਣਾ ਮੈਚ?
ਦਿਆਲਗੜ੍ਹ ਨਾਲ ਟੀਮ ਨਾਲ ਮੈਚ।
ਭਾਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਜੀ ਸੋਨੂ ਜੀਡੀ ਬੋਸ ਜੀ।
ਕਿਹੜੀ ਸੰਸਥਾ ਵੱਲੋਂ ਜੀ ਜਿਹੜਾ ਮੇਲਾ ਕਰਾ ਰਿਹਾ, ਕਿੰਨਾ ਵੱਲੋਂ?
ਇਹ ਇਹ ਜੀ ਧੰਨ ਧੰਨ ਬਾਬਾ ਦੀਪ ਸਿੰਘ ਸਪੋਰਟਸ ਕਲੱਬ ਵੱਲੋਂ ਇਹ ਪਹਿਲਾ ਟੂਰਨਾਮੈਂਟ ਕਰਾਇਆ ਜਾ ਕਰਾਇਆ ਜਾ ਰਿਹਾ ਸਾਡਾ ਪਿੰਡ ਦਾ ਪਹਿਲਾ ਟੂਰਨਾਮੈਂਟ ਹੈ ਜੀ। ਇਹ ਫੁੱਟਬਾਲ ਦਾ ਟੂਰਨਾਮੈਂਟ ਪਹਿਲਾ ਟੂਰਨਾਮੈਂਟ।
ਕਿੰਨੀਆਂ ਟੀਮਾਂ ਆਈਆਂ ਇਸ ਵਾਰ?
ਇਹਦੇ ਵਿੱਚ ਆਪਾਂ ਅਲੱਗ-ਅਲੱਗ ਪਿੰਡਾਂ ਦੀਆਂ ਵੀਹ ਟੀਮਾਂ ਸੱਦੀਆਂ ਗਈਆਂ ਜੀ।
ਇਨਾਮ ਰਾਸ਼ੀ ਕੀ?
ਇਨਾਮ ਰਾਸ਼ੀ ਪੰਦਰਾਂ ਹਜ਼ਾਰ ਰੁਪਇਆ ਪਹਿਲਾ ਇਨਾਮ ਜੀ ਤੇ ਇਕਾਨਵੇਂ ਸੌ ਰੁਪਇਆ ਦੂਜਾ ਇਨਾਮ।
ਕਿਹਨਾਂ ਵੱਲੋਂ ਕਰਵਾਇਆ ਜਾ ਰਿਹਾ?
ਇਹ ਸਾਡੇ ਸਪਾਂਸਰ ਹੈਗੇ ਨੇ ਗੁਰਵਿੰਦਰ ਸਿੰਘ ਜੀ ਸੰਗਰ ਪਰਜਾਪਤ ਪਰਿਵਾਰ ਵੱਲੋਂ, ਤੇ ਬਾਕੀ ਸਾਡੇ ਪਿੰਡ ਦੇ ਜਿੰਨੇ ਵੀ ਪੰਚ ਸਰਪੰਚ ਜਾਂ ਪਿੰਡ ਦੀਆਂ ਸਮੂਹ ਸ- ਸੰਗਤਾਂ ਵੱਲੋਂ ਇਹ ਟੂਰਨਾਮੈਂਟ ਕਰਵਾਇਆ ਜਾ ਰਿਹਾ।
ਕੀ ਕਹਿਣਾ ਚਾਹੁੰਦੇ ਨੌਜਵਾਨਾਂ ਨੂੰ ਜਿਹੜੇ ਖੇਡਾਂ ਵੱਲ ਨਹੀਂ ਲੱਗਦੇ?
ਅਸੀਂ ਨੌਜਵਾਨਾਂ ਨੂੰ ਇਹੋ ਹੀ ਥੋੜ੍ਹੀ ਜਿਹੀ ਸੇਧ ਦੇਣਾ ਚਾਹੁੰਦੇ ਹਾਂ ਵੀ ਨੌਜਵਾਨ ਆਉਣ, ਗਰਾਊਂਡ ਬਹੁਤ ਵਧੀਆ ਬਣੀ ਆ। ਗਰਾਊਂਡ ਦਾ ਆਣ ਕੇ ਜੋ ਵੀ ਉਹਦੇ ਵਿੱਚ ਗਰਾਊਂਡ ਦੀਆਂ ਵਿੱਚ ਜੋ ਵੀ ਗਤੀਵਿਧੀਆਂ ਵਾ, ਉਹਨਾਂ ਦਾ ਲਾਭ ਲੈਣ ਆਣ ਕੇ।
ਬਟਾਲਾ ਤੋਂ ਵਿੱਕੀ ਮਲਿਕ ਦੀ ਰਿਪੋਰਟ, Ludhiana Live.